ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵੀਡੀਓ ਵਿੱਚ ਅੱਜ ਤੁਹਾਨੂੰ ਡੁਬਈ ਤੋਂ ਅੰਮ੍ਰਿਤਸਰ ਦੀ ਵਾਪਸੀ, ਜੋ ਦੁਬਈ ਦੇ ਵਲੋਗ ਸੀਗੇ ਸਾਰੇ ਇੱਥੇ ਖਤਮ ਹੈ ਤੇ ਇਹ ਆਖਰੀ ਵੀਡੀਓ ਹੈ ਤੇ ਇਹ ਡੁਬਈ ਤੋਂ ਅੰਮ੍ਰਿਤਸਰ ਏਅਰਪੋਰਟ ਦੀ ਹੋਵੇਗੀ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਜਿਹੜੀ ਆ ਪੂਰੀ ਵੇਖਣੀ ਹੈ, ਜਿੰਨੀਆਂ ਵੀਡੀਓ ਹੈਗੀਆਂ ਪੂਰੀਆਂ ਵੇਖਿਆ ਕਰੋ ਤੇ ਫੇਰ ਹੀ ਵੀਡੀਓ ਵੇਖਣ ਦਾ ਮਜ਼ਾ ਆਉਂਦਾ ਹੈ। ਸਭ ਨੂੰ ਸਤਿ ਸ੍ਰੀ ਅਕਾਲ। ਆਓ। ਆਹ ਜੇ ਦੁਬਈ ਦਾ ਫਰੇਮ, ਵਿੱਚ ਇੱਦਾਂ ਫੋਟੋ ਆ ਜਾਂਦੀ ਆਪਣੀ। ਤੇ ਅੱਗੇ ਪਿਛਲੀ ਵੀਡੀਓ ਵਿੱਚ ਤੁਸੀਂ ਪਰਲੇ ਬੰਨਾ ਵੇਖਿਆ ਸੀਗਾ, ਤੇ ਹੁਣ ਇਹ ਦੂਸਰਾ ਪਾਸਾ ਵੀਡੀਓ ਵਿੱਚ ਵਿਖਾ ਰਹੇ ਹਾਂ। ਤੇ ਆਹ ਬਾਹਰਲਾ ਸਾਰਾ ਸ਼ਾਨਦਾਰ ਵਿਊ ਬਾਹਰਲਾ। ਆਹ ਵੇਖੋ ਬੱਸ ਕਿੱਡੀ ਵਧੀਆ ਖਲੋਤੀ ਲਾਲ ਰੰਗ ਦੀ। ਅਗਲਾ ਪਾਸਾ ਵੇਖਦੇ ਹਾਂ ਨਾਲ। ਬਹੁਤ ਵਧੀਆ ਬੱਸ ਬਣੀ। ਇਹ ਘੁਮਾਉਣ ਫਿਰਾਉਣ ਵਾਸਤੇ ਖੜਦੇ ਦੁਬਈ ਦੇ ਆਲੇ ਦੁਆਲੇ, ਦੁਬਈ ਫਰੇਮ ਦੇ ਆਲੇ ਦੁਆਲੇ। ਪਰ ਇਹ 'ਚੋਂ ਹੀ ਘੱਟ ਹੀ ਪੈਂਦਾ ਜਾਪਦਾ। ਆਹ ਜੇ ਰੋਬੋਟ ਮਸ਼ੀਨ ਆਈਸਕ੍ਰੀਮ ਵਾਲੀ, ਆਟੋਮੈਟਿਕ ਚੱਲਦੀ, ਕੋਈ ਬੰਦਾ ਨਹੀਂ ਲਾਗੇ, ਆਪੇ ਕੱਪ ਚੁੱਕਦੀ ਆ, ਆਪੇ ਭਰ ਕੇ ਲੈ ਆਉਂਦੀ ਆ, ਲਿਆ ਕੇ ਫਿਰ ਉੱਥੇ ਰੱਖ ਦਿੰਦੀ ਲਿਆ ਕੇ। ਵੇਖੀ ਜਾਓ ਨਜ਼ਾਰਾ ਇਹਦਾ ਹੁਣ। ਕਾਫੀ ਬਣਾਉਣਾ ਆਪਣੇ ਆਪ। ਬੰਦਾ ਨਹੀਂ ਕੋਈ ਹੈਗਾ।
ਸਕਾਈਨੈਟ।
ਆਪਣੇ ਆਪ। ਆਈਸਕ੍ਰੀਮ। ਆਈਸਕ੍ਰੀਮ ਇਹ ਲੈ ਕੇ ਆ।
Nou, zonder topping.
Ice cream ਭਰੂਗਾ।
इसका चेहरा।
ਆਈਸਕ੍ਰੀਮ ਭਰ ਦਿੱਤੀ।
ਲੈ ਕੇ ਆਊਗਾ। ਇਹ ਲੈ।
Oh, it's a robot?
ਇਹ।
Robot.
ਲਓ ਜੀ, ਹੁਣ ਮੈਂ ਆ ਗਿਆ ਮੈਟਰੋ ਸਟੇਸ਼ਨ। ਇੱਥੋਂ ਮੈਟਰੋ ਟ੍ਰੇਨ ਫੜਦੇ ਹਾਂ ਤੇ ਆਪਣੇ ਚੱਲਦੇ ਹਾਂ ਹੋਟਲ ਦੇ ਵਿੱਚ। ਤੇ ਅੱਜ ਸਾਡੀ ਵਾਪਸੀ ਆ ਅੰਮ੍ਰਿਤਸਰ ਨੂੰ ਦੁਬਈ ਤੋਂ। ਤੇ ਚਲੋ, ਅਸੀਂ ਹੁਣ ਆ ਗਏ ਆ ਆਪਣੇ ਹੋਟਲ ਦੇ ਲਾਗੇ। ਤੇ ਲਓ ਜੀ, ਉਹ ਮੇਰੀ ਗੱਡੀ ਵੀ ਆ ਗਈ ਆ। ਉਹ ਡਰਾਈਵਰ ਰਿਹਾ ਵਾ, ਰੱਖੀਏ ਸਮਾਨ। ਸਾਨੂੰ ਭਾਈ ਸਾਹਿਬ ਲੈਣ ਆ ਗਏ ਆ। ਆ ਗੱਡੀ ਵਿੱਚ ਆ ਵੀ ਰੱਖ ਦੀ ਵਿੱਚ। ਚਲੋ। ਲਓ ਜੀ, ਸਮਾਨ ਆਪਣਾ ਰੱਖਿਆ ਗਿਆ, ਲੱਗੇ ਗੱਡੀ ਦੇ ਵਿੱਚ ਬਹਿਣ। ਅਸੀਂ ਚੱਲੇ ਹਾਂ ਹੁਣ ਏਅਰਪੋਰਟ। ਏਅਰਪੋਰਟ ਤੋਂ ਸ਼ਾਮ ਦੀ ਸਾਡੀ ਫਲਾਈਟ ਆ ਤੇ ਚੱਲਦੇ ਹਾਂ ਉੱਥੇ ਹੁਣ।
लंबी वीडियो तो फिर
ਆ ਗਿਆ ਏਅਰਪੋਰਟ। ਲਓ ਜੀ, ਪਹੁੰਚ ਗਏ ਏਅਰਪੋਰਟ। ਏਅਰਪੋਰਟ ਪਹੁੰਚ ਕੇ ਸਾਨੂੰ ਕੁਛ ਮੁੰਡੇ ਮਿਲੇ ਆ, ਇਹਨਾਂ ਨੇ ਵੀ ਅੰਮ੍ਰਿਤਸਰ ਹੀ ਉਤਰਨਾ, ਸਾਰੇ ਉੱਥੇ ਜਾਣ ਵਾਲੇ ਆ। ਲਓ ਜੀ, ਬਹਿ ਗਏ ਬੱਸ ਵਿੱਚ। ਹੁਣ ਚੱਲੇ ਅਸੀਂ ਜਹਾਜ਼ ਦੇ ਵਿੱਚ ਬਹਿਣ ਵਾਸਤੇ। ਕਾਗਜ਼ੀ ਕਾਰਵਾਈ ਸਾਡੀ ਹੋ ਗਈ, ਹੁਣ ਬੱਸ ਵਿੱਚ ਜਾਣ ਡਏ ਹਾਂ। ਬੱਸ ਸਾਨੂੰ ਛੱਡੂਗੀ ਹਵਾਈ ਜਹਾਜ਼ ਦੇ ਲਾਗੇ, ਉੱਥੇ ਲਾਹੂਗੀ ਹੁਣ। ਏਅਰਪੋਰਟ ਦਾ ਬਾਹਰਲਾ ਆਲਾ ਦੁਆਲਾ ਸਾਰਾ। ਇਹ ਸਾਰਾ ਏਅਰਪੋਰਟ ਦਾ ਬਾਹਰ ਜਿੱਧਰ ਜਹਾਜ਼ ਖਲੋਂਦੇ ਉੱਧਰ। ਇੱਥੇ ਬੋਗੀਆਂ ਜਿਹੀ ਨਹੀਂ ਲਾਉਂਦੇ, ਇੱਥੇ ਬੱਸ ਨਹੀਂ ਜਹਾਜ਼ ਦੇ ਕੋਲ ਖੜ੍ਹਦੇ ਆ। ਸਾਰਾ ਹੀ ਇੱਦਾਂ ਹੀ ਆ। ਉਹ ਬੱਸਾਂ ਕਿੱਡੀਆਂ ਲੰਮੀਆਂ। ਸੂਰਜ ਜਿਹੜਾ ਸਨਸੈੱਟ ਹੋ ਰਿਹਾ, ਸ਼ਾਮ ਦਾ ਟਾਈਮ ਆ। 6 ਵੱਜ ਕੇ 20 ਮਿੰਟ ਦੀ ਫਲਾਈਟ ਆ।
आपका ऑक्सीजन मास्क आपके ऊपर पहने लगे आए तो इसे इस तरह से नाक और मुंह पर रखकर लगाएं और सामान्य रूप से सांस लेते रहें। विमान में धुआं मौजूद होने पर फर्श पर लगी
ਖੰਭ ਦੇ ਲਾਗੇ ਸੀਟ ਆਈ ਆ ਜਾਏਗਾ।
आपका ऑक्सीजन मास्क आपके ऊपर पहने लगे आए तो इसे इस तरह से नाक और मुंह पर रखकर लगाएं और सामान्य रूप से सांस लेते रहें। विमान में धुआं मौजूद होने पर फर्श पर लगी
ਲਓ ਜੀ, ਦੁਬਈ ਤੋਂ ਲੱਗਾ ਜਹਾਜ਼ ਉੱਡਣ। ਆਹ ਤੁਹਾਨੂੰ ਜਹਾਜ਼ ਉੱਡਦਾ ਵਿਖਾਉਂਦੇ ਹਾਂ। ਹੌਲੀ ਹੌਲੀ ਜਾ ਰਿਹਾ ਅਜੇ ਰਨਵੇ ਤੇ।
ਚੰਗਾ।
ਉਹ ਫੜ ਲਈ ਸਪੀਡ। ਤੇ ਇੱਥੋਂ ਨਹੀਂ ਚੁੱਕ ਦੇਣਾ।
ਚੁੱਕਦਾ।
ਉਹ ਚੁੱਕ ਦਿੱਤਾ ਜੀ। ਉੱਡ ਗਿਆ ਜਹਾਜ਼। ਅੱਛਾ ਵੀ ਦੁਬਈ, ਫੇਰ ਕਿਤੇ ਮੇਲ ਹੋਣਗੇ ਤੇ ਫੇਰ ਮਿਲਾਂਗੇ। ਹੁਣ ਤੈਨੂੰ ਤੁਹਾਡੀ ਬਾਏ ਬਾਏ, ਸਤਿ ਸ੍ਰੀ ਅਕਾਲ।
ਅੱਛਾ, ਅੱਛਾ।
ਨਾਲ ਨਾਲ ਤੁਸੀਂ ਹੁਣ ਰਾਤ ਦਾ ਵਿਊ ਵੇਖੀ ਜਾਓ ਥੱਲੇ ਦਾ, ਜਹਾਜ਼ ਦੇ ਵਿੱਚੋਂ ਕਿਸ ਤਰ੍ਹਾਂ ਦਿਖਦੇ ਸ਼ਹਿਰ। ਇੰਨਾ ਤੇ ਨਹੀਂ ਪਤਾ ਕਿਹੜਾ ਆਇਆ, ਕਿਹੜੀ ਕੰਟਰੀ ਆਈ ਆ, ਤੇ ਵੇਖੀ ਜਾਇਓ। ਲਓ ਜੀ, ਆ ਗਿਆ ਹੁਣ ਆਪਣਾ ਅੰਮ੍ਰਿਤਸਰ ਸਾਹਿਬ। ਅੰਮ੍ਰਿਤਸਰ ਆ ਗਏ ਆਂ। ਜਹਾਜ਼ ਲੱਗਾ ਉਤਰਨ ਹੁਣ ਏਅਰਪੋਰਟ ਤੇ। ਤੇ ਦੁਬਈ ਦਾ ਇੱਥੇ ਜਿਹੜਾ ਵਲੌਗ ਸਾਰੇ ਸਮਾਪਤ ਆ। ਇੱਥੇ ਦੁਬਈ the tour the and ਹੋ ਗਿਆ ਜੀ। ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਭ ਨੂੰ ਸਤਿ ਸ੍ਰੀ ਅਕਾਲ।
नमस्कार, श्री गुरु रामदास जी अंतर्राष्ट्रीय हवाई अड्डे पर आपका स्वागत है। इस समय बाहर का तापमान